ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ, ਇੱਕ ਨਵੇਂ ਵਲੌਗ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਦਿਖਾਵਾਂਗੇ ਕੁਛ ਕੁ ਸੈਕਿੰਡ ਹੈਂਡ ਚੀਜ਼ਾਂ ਦਿਖਾਵਾਂਗੇ, ਐਮਬੀ ਪਲੋ ਦਿਖਾਵਾਂਗੇ ਸੈਕਿੰਡ ਹੈਂਡ, ਜਿਹੜੇ ਉਹ ਸਾਡੇ ਮਗਰ ਖੜੇ ਨੇ, ਤੇ ਰੋਟਾਵੇਟਰ ਵੀ ਦਿਖਾਵਾਂਗੇ ਸੈਕਿੰਡ ਹੈਂਡ। ਉਹਦੇ ਵਿੱਚ 8 ਫੁੱਟਾ ਰੋਟਾਵੇਟਰ ਵੀ ਆ ਤੇ 7 ਫੁੱਟਾ ਰੋਟਾਵੇਟਰ ਵੀ ਆ, ਤੇ ਉਹ ਵੀ ਦਿਖਾਵਾਂਗੇ। ਬਾਕੀ ਆਪਾਂ ਖਟਕੜ ਕਲਾਂ ਪਿੰਡ ਵੀ ਜਾਣਾ, ਸ਼ਹੀਦ ਭਗਤ ਸਿੰਘ ਉਹਨਾਂ ਦੇ ਪਿੰਡ, ਤੇ ਉੱਥੇ ਵੀਰ ਦੇ ਇੱਕ ਰੋਟਾਵੇਟਰ ਲਿਆ ਸੀ ਸਵਰਾਜ 855 ਨਾਲ, ਤੇ ਵੀਰ ਕਹਿੰਦਾ ਲੋਡ ਬਹੁਤ ਮੰਨਦਾ, ਉਹ ਵੀ ਆਪਾਂ ਚੈੱਕ ਕਰਕੇ ਆਉਣਾ। 8 ਫੁੱਟਾ ਰੋਟਾਵੇਟਰ ਤੁਹਾਨੂੰ ਚੱਲਦਾ ਦਿਖਾਵਾਂਗੇ, ਕਿਵੇਂ ਸੌਖਾ ਚੱਲਦਾ, ਕਿਹੜੀ ਗਰਾਰੀ ਨਾਲ ਚੱਲਿਆ, ਸਾਰਾ ਤੁਹਾਨੂੰ ਦੱਸਾਂਗੇ। ਤੇ ਉਹ ਵੀ ਆਪਾਂ ਸੈਟਿੰਗ ਕਰਕੇ ਆਉਣੀ ਆ 8 ਫੁੱਟੇ ਰੋਟਾਵੇਟਰ ਦੀ, ਤੇ ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਹੜੀ ਗਰਾਰੀ ਨਾਲ ਚੱਲਿਆ। ਤੇ ਵੀਡੀਓ 'ਚ ਬਣੇ ਰਹੋ ਇਦਾਂ ਹੀ। ਸਭ ਤੋਂ ਪਹਿਲਾਂ ਤਾਂ ਜੀ ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਛੋਟੇ ਵੀਰ ਦਾ ਸਾਥ ਜ਼ਰੂਰ ਦਿਓ। ਐਦਾਂ ਹੀ ਆਪਾਂ ਹੌਲੀ ਹੌਲੀ ਚੈਨਲ ਨੂੰ ਅੱਗੇ ਲੈ ਕੇ ਜਾਣਾ। ਤੁਹਾਨੂੰ ਸਬਸਿਡੀਆਂ ਬਾਰੇ ਵੀ ਜਾਣਕਾਰੀ ਦਿੰਦੇ ਰਹਿੰਦੇ ਆ, ਨਵੇਂ ਪੁਰਾਣੇ ਇੰਪਲੀਮੈਂਟਾਂ ਬਾਰੇ ਵੀ ਜਾਣਕਾਰੀ ਦਿੰਦੇ ਰਹਿੰਦੇ ਆ, ਟਰੈਕਟਰ ਟਰੂਕਟਰ ਸਾਰੀਆਂ ਆਪਾਂ ਵੀਡੀਓ ਪਾਉਂਦੇ ਨੇ ਖੇਤੀਬਾੜੀ ਰਿਲੇਟਡ ਇਹਦੇ ਵਿੱਚ। ਇਸ ਕਰਕੇ ਇਹ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਬਣੇ ਰਹੋ ਵੀਡੀਓ ਚ ਇੱਦਾਂ ਹੀ। ਬਾਈ ਵੀਰ ਉਹਨਾਂ ਨੇ 8 ਫੁੱਟਾ ਰੋਟਾਵੇਟਰ ਲਿਆ ਸੀਗਾ ਜੀ ਸਵਰਾਜ 855 ਨਾਲ, ਤੇ ਬਾਈ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਵੀ ਪਹਿਲੇ ਲੂਏ ਦੋ ਲੋ ਦੇ ਵਿੱਚ ਹੀ ਰੋਟਾਵੇਟਰ ਚੱਲਦਾ, ਪਰ ਬਾਈ ਉਹਨੇ ਕਹਿੰਦੇ ਵੀ ਇਸ ਹਿਸਾਬ ਨਾਲ ਰੋਟਾਵੇਟਰ ਸੈੱਟ ਕਰੋ ਵੀ ਅਸੀਂ ਤੀਏ ਲੋ ਚ ਰੋਟਾਵੇਟਰ ਚਲਾਉਣਾ। ਹੁਣ ਬਾਈ ਉਹਨੇ ਤੀਏ ਲੋ ਚ ਲਈ ਫਿਰਦੇ ਨੇ ਟਰੈਕਟਰ ਨੂੰ, ਤੇ ਚੱਕਰ ਕੋਈ ਵੀ ਨਹੀਂ ਤੋੜਦਾ, ਟਰੈਕਟਰ ਬਿਲਕੁਲ ਆਰਾਮ ਨਾਲ ਚੱਲ ਰਿਹਾ। ਹਾਲਾਂਕਿ ਇੱਧਰਲੇ ਪਾਸੇ ਗਿੱਲੀ ਵੀ ਆ ਜ਼ਮੀਨ, ਬਾਹਲੀ ਗਿੱਲੀ ਜ਼ਮੀਨ ਹੈ ਇੱਧਰਲੇ ਪਾਸੇ। ਆ ਦੇਖੋ ਨਿਰੀ ਚਿੱਕ ਆ ਜੀ ਇੱਧਰਲੇ ਪਾਸੇ। ਇੱਥੇ ਤਾਂ ਟਰੈਕਟਰ ਜ਼ਿਆਦਾ ਲੋਡ ਲੈਂਦਾ ਹੁੰਦਾ, ਦੇਖੋ ਜਮੀ ਗਿੱਲੀ ਆ, ਪਰ ਟਰੈਕਟਰ ਬਿਲਕੁਲ ਆਰਾਮ ਨਾਲ ਚੱਲ ਰਿਹਾ ਤੀਏ ਲੋ। ਤੇ ਜ਼ਮੀਨ ਵੀ ਦੇਖੋ ਬਾਈ ਪੂਰੀ ਵਧੀਆ ਬਣ ਰਹੀ ਆ ਬਾਈ ਇਹਨਾਂ ਦੀ। ਆ ਦੇਖੋ ਬਿਲਕੁਲ ਸੈੱਟ ਜ਼ਮੀਨ ਬਣ ਰਹੀ ਆ। ਸਵਰਾਜ ਆ ਬਾਈ ਇਹਨਾਂ ਦਾ ਨਵੇਂ ਮਾਡਲ 'ਚ ਆ 5 ਸਟਾਰ, ਤੇ ਜਿਹੜਾ ਪਹਿਲੀਆਂ ਸ਼ੋਆਂ 'ਚ ਆਉਂਦਾ ਹੁੰਦਾ ਸੀ 2020-21 ਮਾਡਲ 'ਚ। 16 ਦੇ ਟਾਇਰਾਂ 'ਚ ਆ ਜੀ ਇਹ। ਤੇ ਮੂਹਰੇ ਦੇਖੋ ਕਿਵੇਂ ਮਿੱਟੀ ਮਾਰਦਾ ਰੂੜਾ ਉਹਦਾ। ਜ਼ਮੀਨ ਵੀ ਯਾਨੀ ਕਿ ਕਾਫੀ ਗਿੱਲੀ ਹੈ ਜੀ ਇਹ, ਪਰ ਟਰੈਕਟਰ ਬਿਲਕੁਲ ਆਰਾਮ ਨਾਲ ਚੱਲ ਰਿਹਾ। ਤੇ ਜਿਹੜੀ ਰੋਟਾਵੇਟਰ ਦੇ ਵਿੱਚ ਗਰਾਰੀ ਆ ਬਾਈ ਜੀ 16-19 ਦੀ ਪਾਈ ਹੋਈ ਆ। ਇਹਦੇ ਵਿੱਚ ਫਿਲਹਾਲ ਬਾਈ ਇਹਦੇ ਵਿੱਚ 15-20 ਦੀ ਗਰਾਰੀ ਪਾਉਣੀ ਆਪਾਂ, 15-20 ਦੀ ਗਰਾਰੀ ਨਾਲੇ ਸਵਰਾਜ ਸੈੱਟ ਚੱਲਦਾ ਜੀ। ਯਾਨੀ 16-19 ਦੀ ਗਰਾਰੀ ਨਾਲ ਵੀ ਵਧੀਆ ਚੱਲੀ ਜਾਂਦਾ, ਪਰ ਥੋੜਾ ਜਿਹਾ ਤੋੜਦਾ ਚੱਕਰ, 100 ਕੁ ਚੱਕਰ ਤੋੜਦਾ। 15-20 ਦੀ ਗਰਾਰੀ ਨਾਲ ਕੋਈ ਚੱਕਰ ਨਹੀਂ ਤੋੜੂਗਾ ਜੀ ਇਹ। ਇੰਨੇ ਚੱਕਰ ਤਾਂ ਜਾਇਜ਼ ਵੀ ਆ ਤੋੜਨੇ, ਕਿਉਂਕਿ ਚੱਲਦਾ ਵੀ ਤੀਏ ਲੋ ਦੇ ਵਿੱਚ ਚੱਲ ਰਿਹਾ ਜੀ ਇਹ।
ਤੇ ਜ਼ਮੀਨ ਵੀ ਬਾਈ ਪੂਰੀ ਗਿੱਲੀ ਆ, ਦੇਖੋ ਲੱਚੜ ਬਣਦੇ ਆ, ਫੁੱਲ ਗਿੱਲੀ ਜ਼ਮੀਨ ਆ ਜੀ ਇਹ। ਲਓ ਜੀ, ਹੁਣ ਆਪਾਂ ਅੱਗੇ ਇੱਧਰ ਮੂਹਰੇ 175 ਬੇਲਰ ਦੀ ਚੱਲ ਰਹੀ ਆ ਸਰਵਿਸ ਜੀ। ਰੀਲ ਦੇ ਵਿੱਚ ਕੁਝ ਆ ਗਿਆ ਸੀਗਾ ਦਰਖਤ ਜਿਹਾ, ਇਸ ਕਰਕੇ ਉਹ ਰੀਲ ਦਾ ਥੋੜਾ ਜਿਹਾ ਡੈਮੇਜ ਹੋ ਗਈ। ਉਹ ਰੀਲ ਦੀ ਚੱਲ ਰਹੀ ਆ ਸੈਟਿੰਗ, ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਜਿਹੜਾ ਨਵਾਂ ਬੇਲਰ ਆਇਆ ਆਪਣਾ ਸ਼ਕਤੀਮਾਨ ਦਾ 175। ਰੀਲ ਦੀ ਸੈਟਿੰਗ ਚੱਲ ਰਹੀ ਆ। ਤੇ ਬਾਕੀ ਬਾਈ ਇੱਧਰ ਨਵਾਂ ਮਾਲ ਵੀ ਆ ਗਿਆ ਆਪਣਾ। ਕਿਸੇ ਨੇ ਵੀ ਸ਼ਕਤੀਮਾਨ ਦਾ ਰੂਟਾਵੇਟਰ ਲੈਣਾ ਹੈ, ਸੰਪਰਕ ਕਰਿਓ। 9 ਫੁੱਟੇ ਰੂਟਾਵੇਟਰ ਆਪਣੇ ਕੋਲ ਬਾਈ ਆ ਗਏ ਵਾਧੂ ਆ। ਦੇਖੋ, ਉਹ 8 ਫੁੱਟਾ ਖੜਾ ਤੇ ਇੱਧਰ ਜਿੰਨੇ ਵੀ ਆ ਸਕੰਜਿਆਂ 'ਚ ਖੜੇ ਨੇ, ਉਹ ਖੜਾ ਤੇ ਉਹ ਪਰੇ ਖੜੇ ਨੇ, ਸਾਰੇ 9 ਫੁੱਟੇ ਨੇ। ਤੇ ਆਪਣੇ ਕੋਲ ਵਾਧੂ ਮਾਲ ਆ ਗਿਆ। ਕਿਸੇ ਨੂੰ ਵੀ ਸ਼ਕਤੀਮਾਨ ਦਾ 9 ਫੁੱਟਾ ਰੂਟਾਵੇਟਰ ਚਾਹੀਦਾ ਹੈ, ਆਪਣੇ ਨਾਲ ਸੰਪਰਕ ਕਰਿਓ ਜੀ। ਤੇ ਆਹ ਪਿੱਛੇ 8 ਫੁੱਟੇ ਖੜੇ ਨੇ ਜੀ। ਤੇ ਇਹ ਕੱਲੇ ਆਇਆ ਸਾਰਾ ਮਾਲ ਬਾਈ ਜੀ ਨਵਾਂ। ਕਿਸੇ ਨੇ ਵੀ ਕੋਈ ਵੀ ਲੈਣਾ ਹੋਇਆ, ਜਿਵੇਂ ਆਹ 10 ਫੁੱਟਾ ਹੋਣਾ ਇਹ ਮੇਰੇ ਹਿਸਾਬ ਨਾਲ, ਦੇਖ ਲੈਂਦੇ ਆ ਉੱਪਰ। 9 ਫੁੱਟਾ ਜੀ। ਤਾਂ 9 ਫੁੱਟਾ ਹੀ ਕਾਫੀ ਲੰਬਾ ਲੱਗਦਾ, 10 ਇਹਦਾ ਭੁਲੇਖਾ ਲੱਗਦਾ, ਕਿਉਂਕਿ ਇਹ 9 ਫੁੱਟ 2-3 ਇੰਚ ਵਿੱਚ ਵਿੱਚ ਆ ਇਹ, ਬਾਹਰ ਤਾਂ ਜ਼ਿਆਦਾ ਹੋ ਜਾਂਦਾ, ਅੰਦਰ ਅੰਦਰ ਹੀ 9 ਫੁੱਟ 2 ਇੰਚ ਆ ਜੀ ਇਹ। ਕਾਫੀ ਜ਼ਿਆਦਾ ਯਾਨੀ ਕਿ ਵੱਡਾ ਹੋ ਜਾਂਦਾ 9 ਫੁੱਟਾ ਰੂਟਾਵੇਟਰ ਵੀ, 9 ਫੁੱਟ 2 ਇੰਚ ਅੰਦਰ ਅੰਦਰ ਆ ਜੀ ਇਹ। ਕਿਸੇ ਨੂੰ ਵੀ ਸ਼ਕਤੀਮਾਨ ਦਾ ਕੋਈ ਵੀ ਇੰਪਲੀਮੈਂਟ ਚਾਹੀਦਾ ਹੈ ਨਵਾਂ ਜੀ, ਕਰਿਓ ਆਪਣੇ ਨਾਲ ਸੰਪਰਕ ਜੀ। ਲਓ ਜੀ, ਕੁਛ ਤੁਹਾਨੂੰ ਆਪਾਂ ਸੈਕਿੰਡ ਹੈਂਡ ਰੂਟਾਵੇਟਰ ਦਿਖਾਉਂਦੇ ਹਾਂ। ਇੱਕ ਰੂਟਾਵੇਟਰ ਖੜਾ ਜੀ ਆ, ਮਾਸ਼ੀਓ ਕੰਪਨੀ ਦਾ ਰੂਟਾਵੇਟਰ ਆ। ਗੇਅਰ ਗੂਰ ਦਾ ਬਿਲਕੁਲ ਓਕੇ ਆ ਜੀ, ਤੇ ਬਲੇਡ ਵੀ ਵਧੀਆ ਖੜੇ ਨੇ। ਹਾਂ, ਰੋਟਾਵੇਟਰ ਹੈਗਾ 8 ਫੁੱਟਾ, 8 ਫੁੱਟਾ ਰੂਟਾਵੇਟਰ ਆ ਜੀ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਮਾਸ਼ੀਓ ਕੰਪਨੀ ਦਾ 8 ਫੁੱਟਾ ਰੂਟਾਵੇਟਰ ਦਾ, ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਗੇਅਰ ਗੂਰ ਦਾ ਪੂਰਾ ਓਕੇ ਆ ਜੀ। ਉਸ ਤੋਂ ਬਾਅਦ ਆਪਣੇ ਕੋਲ ਰੂਟਾਵੇਟਰ ਇੱਕ ਹੋਰ ਖੜਾ ਜੀ, ਇਹ ਹੈਗਾ 7 ਫੁੱਟਾ ਰੂਟਾਵੇਟਰ। ਤੇ ਇਹਦੇ ਉੱਤੇ ਬਾਈ ਡਰਿਲ ਲੱਗੀ ਹੋਈ ਆ। ਬਿਲਕੁਲ ਓਕੇ ਕੰਡੀਸ਼ਨ 'ਚ ਰੂਟਾਵੇਟਰ ਆ ਜੀ, ਬਿਲਕੁਲ ਸਾਫ਼ ਕੰਡੀਸ਼ਨ 'ਚ ਰੂਟਾਵੇਟਰ ਆ। ਤੇ ਹੁਣੇ ਬਾਈ ਹੁਣੀ ਆ ਦੇਖੋ ਕਣਕ ਬੀਜਦੇ ਬੀਜਦੇ ਹੀ ਖੜਾ ਕੇ ਗਏ ਆ, ਉਦਾਂ ਹੀ ਵਿੱਚ ਰਿਓ ਰਿਓ ਪਿਆ ਵਾ। ਤੇ ਹੁਣੇ ਹੀ ਖੜਾ ਕੇ ਗਏ ਆ ਸਾਡੇ ਕੋਲ ਬਾਈ ਹੁਣੀ। ਤੇ ਇੱਧਰ ਮਗਰ ਵੀ ਆ ਦੇਖੋ ਕਣਕ ਪਈ ਆ। ਡਰਿਲ ਵੀ ਐਨ ਪੂਰੀ ਓਕੇ ਕੰਡੀਸ਼ਨ 'ਚ ਚੱਲਦੀ ਆ। ਤੇ ਇਹਦੀ ਸੀਲ ਲੀਕ ਸੀਗੀ, ਤੇ ਸੀਲ ਦੇਖੋ ਆਪਾਂ ਸਾਰਾ ਨਟ ਨੁਟ ਵਗੈਰਾ ਸੀਲ ਸੂਲ ਬਾਈ ਇਹਦੀ ਪਾ ਕੇ ਹਟੇ ਆ, ਬਿਲਕੁਲ ਓਕੇ ਕੰਡੀਸ਼ਨ 'ਚ ਕਰਿਆ ਆਪਾਂ ਇਹ। ਗੇਅਰ ਗੂਰ ਬਾਈ ਇਹ 'ਚ ਜਿੰਨੀਆਂ ਵੀ ਗਰਾਰੀਆਂ ਨੇ ਤਿੰਨੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਪਈਆਂ ਨੇ। ਜੇ ਕਿਸੇ ਨੇ ਬਾਈ ਦੇਖਣਾ ਹੋਇਆ ਆ ਜਿਓ, ਆਪਾਂ ਟਾਪਾ ਖੋਲ ਕੇ ਵੀ ਦਿਖਾ ਦਾਂਗੇ, ਬਿਲਕੁਲ ਨਵੀਆਂ ਗਰਾਰੀਆਂ ਪਈਆਂ ਨੇ। ਤੇ ਬਲੇਡ ਵੀ ਬਾਈ ਜੀ ਵਧੀਆ ਖੜੇ ਨੇ, 30-40% ਇਹਦੇ ਯਾਨੀ ਕਿ ਬਲੇਡ ਖੜੇ ਨੇ, ਇਹ ਸੀਜ਼ਨ ਲਾਉਣਗੇ। ਤੇ ਰੂਟਾਵੇਟਰ ਹੈਗਾ 7 ਫੁੱਟਾ ਸਵੈਨ ਕੰਪਨੀ ਦਾ, 2020 ਮਾਡਲ ਹੈ ਜੀ। ਰੂਟਾਵੇਟਰ ਵੀ ਸਾਫ਼ ਆ ਜੀ।
ਬਿਲਕੁਲ ਵਧੀਆ ਰੰਗ ਖੜਾ ਵਾ, 2020 ਮਾਡਲ ਆ ਜੀ। ਸਵੈਨ ਕੰਪਨੀ ਦਾ ਰੂਟਾਵੇਟਰ ਆ ਤੇ 7 ਫੁੱਟਾ ਰੂਟਾਵੇਟਰ ਆ, ਉੱਪਰ ਡਰਿਲ ਲੱਗੀ ਹੋਈ ਆ। ਕਿਸੇ ਨੇ ਵੀ ਲੈਣਾ ਹੋਇਆ ਬਾਈ ਦੱਸ ਦਿਓ। ਤੇ ਗੇਅਰ ਬਾਈ ਹੈਵੀ ਚ ਆ, ਕਈ ਬੰਦੇ ਗੇਅਰ ਪੁੱਛਦੇ ਆ, ਦੇਖੋ ਜੀ ਹੈਵੀ ਗੇਅਰ ਦੇ ਵਿੱਚ ਆ, ਹਲਕੇ ਗੇਅਰ 'ਚ ਨਹੀਂ ਹੈਗਾ, ਭਾਰੇ ਗੇਅਰ ਦੇ ਵਿੱਚ ਆ, ਵੱਡੇ ਗੇਅਰ 'ਚ। ਕਿਸੇ ਨੇ ਵੀ 7 ਫੁੱਟਾ ਰੂਟਾਵੇਟਰ ਚਾਹੀਦਾ ਹੋਇਆ ਸਵੈਨ ਦਾ, ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। 2020 ਮਾਡਲ ਰੂਟਾਵੇਟਰ ਆ, ਕੰਮ ਪੂਰਾ ਓਕੇ ਕੰਡੀਸ਼ਨ 'ਚ ਤੇ ਡਰਿਲ ਵੀ ਪੂਰੀ ਵਧੀਆ ਚੱਲਦੀ ਆ, ਜਿੰਨਾ ਬੀਜ ਬੰਨਤਾ ਉਨਾ ਹੀ ਪਾਊਗੀ। ਤੇ ਅੰਦਰ ਗਰਾਰੀਆਂ ਵਾਲੀ ਆ, ਜਿਵੇਂ ਰੋੜੀਆਂ ਰੂੜੀਆਂ ਭੰਨ ਕੇ ਚੱਲਦੀ ਨਹੀਂ ਹੁੰਦੀ ਪਹਿਲਾਂ ਖਾਦ ਵਾਲੀ ਗਰਾਰੀ, ਉਹ ਚੀਜ਼ ਲੱਗੀ ਹੋਈ ਆ। ਕਿਸੇ ਨੂੰ ਵੀ ਬਾਈ ਇਹ ਚਾਹੀਦਾ ਹੋਇਆ 7 ਫੁੱਟਾ ਰੂਟਾਵੇਟਰ ਤਾਂ ਸੰਪਰਕ ਕਰਿਓ ਜੀ ਆਪਣੇ ਨਾਲ। ਤੇ ਇਹ ਦੋ ਰੂਟਾਵੇਟਰ ਸੀਗੇ ਜਿਹੜੇ ਪੁਰਾਣੇ ਆਪਾਂ ਤੁਹਾਨੂੰ ਦਿਖਾਤੇ। ਬਾਕੀ ਆਹ ਰੂਟਾਵੇਟਰ ਆ ਜੀ ਇੱਕ 7 ਫੁੱਟਾ ਤੇ ਇੱਕ ਉਹ ਪਰੇ 8 ਫੁੱਟਾ ਖੜਾ। ਇਹ ਹਜੇ ਇਹਨਾਂ ਦੀ ਗੱਲ ਚੱਲਦੀ ਆ, ਦੋਏ ਸ਼ਕਤੀਮਾਨ ਦੇ ਨੇ, 7 ਫੁੱਟਾ ਤੇ 8 ਫੁੱਟਾ। ਜਦੋਂ ਇਹ ਆਪਣਾ ਕਿਸੇ ਕੰਢੇ ਲੱਗ ਗਿਆ, ਕੰਮ ਹੋ ਗਿਆ, ਉਦੋਂ ਆਪਾਂ ਤੁਹਾਨੂੰ ਦੱਸਾਂਗੇ ਬਾਈ ਇਹ ਵਿਕਾਊ ਆ। ਹਜੇ ਇਹ ਵਿਕਾਊ ਨਹੀਂ, ਸਿਰਫ ਮਾਸ਼ੀਓ ਦਾ 8 ਫੁੱਟਾ ਵਿਕਾਊ ਆ ਤੇ ਸਵੈਨ ਦਾ 7 ਫੁੱਟਾ ਵਿਕਾਊ ਆ ਵਿਦ ਡਰਿਲ। ਤੇ ਇੱਕ ਹੋਰ ਤੁਹਾਨੂੰ ਦਿਖਾ ਦਈਏ ਬਾਈ ਜੀ, ਐਮਬੀ ਪਲੋ। ਕਿਸੇ ਨੂੰ ਵੀ ਤਿੰਨ ਵਾਲੇ ਐਮਬੀ ਪਲੋ ਚਾਹੀਦੇ ਹੋਏ ਸ਼ਕਤੀਮਾਨ ਦੇ, ਤਾਂ ਵੀ ਆਪਣੇ ਨਾਲ ਸੰਪਰਕ ਕਰਿਓ ਜੀ। ਆਹ ਦੇਖੋ ਜੀ, ਆਹ ਐਮਬੀ ਪਲੋ ਖੜੇ ਨੇ ਜੀ ਆਪਣੇ ਕੋਲ, ਬਿਲਕੁਲ ਵਧੀਆ ਕੰਡੀਸ਼ਨ 'ਚ ਨੇ, ਸਾਫ਼ ਕੰਡੀਸ਼ਨ 'ਚ ਨੇ ਜੀ। ਜੇ ਮਾਡਲ ਦੀ ਗੱਲ ਕਰੀਏ, ਮਾਡਲ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਨੰਬਰ ਪਲੇਟ ਤੇ ਲਿਖਿਆ ਆ 2021 ਮਾਡਲ, 2021 ਮਾਡਲ ਐਮਬੀ ਪਲੋ ਨੇ। ਟਾਇਰ ਲੱਗਿਆ ਹੋਇਆ ਜੀ ਨਾਲ ਤੇ ਤਿੰਨ ਵਾਲੇ ਐਮਬੀ ਪਲੋ ਆ, ਬਿਲਕੁਲ ਸਾਫ਼ ਕੰਡੀਸ਼ਨ 'ਚ ਨੇ। ਆ ਦੇਖੋ, ਬਿਲਕੁਲ ਨਵੀਂ ਕੰਡੀਸ਼ਨ 'ਚ ਪਏ ਨੇ ਬਾਈ ਜੀ, ਧੋ ਕੇ ਬਿਲਕੁਲ ਨਵੇਂ ਨਿਕਲਣੇ ਹੋਣੇ। ਕਿਸੇ ਨੂੰ ਵੀ ਬਾਈ ਇਹ ਚਾਹੀਦੇ ਹੋਏ ਐਮਬੀ ਪਲੋ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਨੇ, ਤਿੰਨ ਵਾਲੇ ਸ਼ਕਤੀਮਾਨ ਦੇ ਸੰਪਰਕ ਕਰ ਲਿਓ। 2021 ਮਾਡਲ ਆ ਜੀ। ਕਿਸੇ ਨੂੰ ਵੀ ਇਹ ਚਾਹੀਦੇ ਹੋਏ ਕਰਿਓ ਜੀ ਸੰਪਰਕ। ਤੇ ਹੁਣ ਆਪਾਂ ਮਿਲਦੇ ਆ ਬਾਈ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਛੋਟੇ ਵੀਰ ਦਾ ਸਾਥ ਜ਼ਰੂਰ ਦਿਓ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।